ਨਾ ਰੱਬ ਜਿਸ ਦੇ ਪਾਪਾਂ ਦਾ ਕਰਦਾ ਹਿਸਾਬ, ਉਹ ਧੰਨ ਹੈ ਤੇ ਦਿਲ ਉਸ ਦਾ ਨਹੀਂ ਖਰਾਬ। ਉਹ ਧੰਨ ਹੈ ਤੇ ਦਿਲ ਉਸ ਦਾ ਨਹੀਂ ਖਰਾਬ। ਉਹ ਧੰਨ ਜਿਸ ਦੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ।
ਖੁਸ਼ਖਬਰੀ ਦੇ ਅੱਜ ਦੇ ਇਸ ਭਾਗ ਵਿੱਚ ਮੈਂ ਆਪ ਸਭ ਜੀ ਦਾ ਸਵਾਗਤ ਕਰਦਾ ਹਾਂ। ਪਵਿੱਤਰ ਬਾਈਬਲ ਵਿੱਚ ਉਤਪਤ ਦੇ ਪਹਿਲੇ ਅਧਿਆਇ ਦੇ ਚੌਥੇ ਵਚਨ ਵਿੱਚ ਅਸੀਂ ਪੜ੍ਹਦੇ ਹਾਂ, ਤਾਂ ਪਰਮੇਸ਼ਰ ਨੇ ਚਾਨਣ ਨੂੰ ਡਿੱਠਾ ਭਾਈ ਚੰਗਾ ਹੈ, ਅਤੇ ਪਰਮੇਸ਼ਰ ਨੇ ਚਾਨਣ ਨੂੰ ਹਨੇਰੇ ਤੋਂ ਵੱਖਰਾ ਕੀਤਾ। ਇੱਥੇ ਦੋ ਸਵਾਲ ਉੱਠਦੇ ਹਨ। ਪਰਮੇਸ਼ਰ ਨੇ ਕੀ ਦੇਖਿਆ ਅਤੇ ਕਿਹਾ ਚੰਗਾ ਹੈ? ਚਾਨਣ। ਪਰਮੇਸ਼ਰ ਸਾਡੇ ਜੀਵਨ ਵਿੱਚੋਂ ਕੀ ਵੱਖਰਾ ਕਰਨਾ ਚਾਹੁੰਦਾ ਹੈ? ਹਨੇਰਾ। ਇਹ ਕਿੰਨਾ ਚੰਗਾ ਹੋਵੇਗਾ ਜੇਕਰ ਅਸੀਂ ਇਸ ਵਿਸ਼ੇਸ਼ ਅਸਲੀ ਅਤੇ ਵਿਵਹਾਰਿਕ ਸੱਚਾਈ ਨੂੰ ਸਮਝ ਲਈਏ। ਇਹ ਵਿਸ਼ੇਸ਼ ਸੱਚਾਈ ਇਸ ਲਈ ਹੈ ਕਿਉਂਕਿ ਪਰਮੇਸ਼ਰ ਜੋ ਚਾਨਣ ਹੈ, ਉਹ ਦੇਖਦਾ ਹੈ ਅਤੇ ਉਹੀ ਹੈ ਜੋ ਬੋਲ ਰਿਹਾ ਹੈ। ਇਹ ਅਸਲੀ ਸੱਚਾਈ ਇਸ ਲਈ ਹੈ ਕਿਉਂਕਿ ਚਾਨਣ ਅਤੇ ਹਨੇਰੇ ਦਾ ਕੋਈ ਮੇਲ ਨਹੀਂ ਹੋ ਸਕਦਾ। ਜਾਂ ਵਿਵਹਾਰਿਕ ਸੱਚਾਈ ਇਸ ਲਈ ਹੈ ਕਿਉਂਕਿ ਇਹ ਸਾਡੇ ਬਦਲੇ ਹੋਏ ਜੀਵਨ ਅਤੇ ਪਾਰਦਰਸ਼ੀ ਜੀਵਨ ਨੂੰ ਦਰਸਾਉਂਦਾ ਹੈ ਅਤੇ ਅਸੀਂ ਪਰਮੇਸ਼ਰ ਦੇ ਲੋਕ ਚਾਨਣ ਦੀ ਸੰਤਾਨ ਬਣ ਜਾਂਦੇ ਹਾਂ। ਅਜਿਹੇ ਲੋਕਾਂ ਨੂੰ ਨਵਾਂ ਜਨਮ ਪਾਏ ਹੋਏ ਲੋਕ ਕਹਿੰਦੇ ਹਨ। ਇਹ ਕਿਵੇਂ ਹੁੰਦਾ ਹੈ? ਅਸੀਂ ਇਸ ਨੂੰ ਪਵਿੱਤਰ ਬਾਈਬਲ ਵਿੱਚ ਨਿਕੋਦੇਮਸ ਦੇ ਜੀਵਨ ਚੋਂ ਦੇਖ ਸਕਦੇ ਹਾਂ। ਉਹ ਇੱਕ ਧਾਰਮਿਕ ਆਗੂ, ਅਧਿਕਾਰੀ ਅਤੇ ਤਜਰਬੇਕਾਰ ਆਦਮੀ ਸੀ। ਪ੍ਰਭੂ ਯਿਸੂ ਮਸੀਹ ਬਾਰੇ ਸੁਣ ਕੇ ਉਹ ਰਾਤ ਦੇ ਹਨੇਰੇ ਵਿੱਚ ਉਸ ਕੋਲ ਆਇਆ ਕਿਉਂਕਿ ਉਹ ਦੁਨੀਆ ਅਤੇ ਸਮਾਜ ਤੋਂ ਡਰਦਾ ਸੀ। ਪ੍ਰਭੂ ਯਿਸੂ ਮਸੀਹ ਨੇ ਯੋਹੰਨਾ ਦੀ ਅੰਜੀਲ ਤਿੰਨ ਅਧਿਆਇ ਦੇ ਤਿੰਨ ਆਇਤ ਵਿੱਚ ਕਿਹਾ, ਮੈਂ ਤੈਨੂੰ ਸੱਚ-ਸੱਚ ਆਖਦਾ ਹਾਂ ਕਿ ਕੋਈ ਮਨੁੱਖ ਜੇਕਰ ਨਵੇਂ ਸਿਰਿਓਂ ਨਾ ਜੰਮੇ, ਪਰਮੇਸ਼ਰ ਦੇ ਰਾਜ ਨੂੰ ਵੇਖ ਨਹੀਂ ਸਕਦਾ। ਅਜਿਹਾ ਕਿਉਂ ਹੈ? ਕਿਉਂਕਿ ਅੱਗੇ ਕਿਹਾ ਗਿਆ ਹੈ ਕਿ ਜੋ ਮਾਸ ਤੋਂ ਪੈਦਾ ਹੋਇਆ ਹੈ ਉਹ ਮਾਸ ਹੈ ਅਤੇ ਜੋ ਆਤਮਾ ਤੋਂ ਪੈਦਾ ਹੋਇਆ ਹੈ ਉਹ ਆਤਮਾ ਹੈ। ਹੈਰਾਨ ਨਾ ਹੋਵੋ ਕਿ ਮੈਂ ਤੁਹਾਨੂੰ ਕਿਹਾ ਸੀ ਕਿ ਤੁਹਾਨੂੰ ਦੁਬਾਰਾ ਜਨਮ ਲੈਣਾ ਜ਼ਰੂਰੀ ਹੈ। ਪਿਆਰੇ ਸਰੋਤਿਓ, ਉਹ ਅੱਜ ਵੀ ਸਾਨੂੰ ਇਹੋ ਕਹਿ ਰਿਹਾ ਹੈ ਅਤੇ ਉਹ ਸਾਨੂੰ ਸਾਡੇ ਨਵੇਂ ਜਨਮ ਲਈ ਬੁਲਾ ਰਿਹਾ ਹੈ। ਫਿਰ ਅਸੀਂ ਵੀ ਇਸ ਵਿਸ਼ੇਸ਼ ਸੱਚਾਈ ਨੂੰ ਹਕੀਕਤ ਵਿੱਚ ਆਪਣੇ ਵਿਵਹਾਰਿਕ ਜੀਵਨ ਵਿੱਚ ਆਉਂਦੇ ਦੇਖ ਸਕਾਂਗੇ, ਜੋ ਪਰਮੇਸ਼ਰ ਦੇ ਮਨ ਵਿੱਚ ਚੰਗਾ ਅਤੇ ਵੱਖਰਾ ਹੈ। ਤੁਸੀਂ ਵੀ ਇਸ ਦਾ ਅਨੁਭਵ ਕਰ ਸਕਦੇ ਹੋ। ਇੱਕ ਨਵਾਂ ਜੀਵਨ ਪ੍ਰਾਪਤ ਕਰਕੇ ਤੁਸੀਂ ਵੀ ਨਵੀਂ ਖੁਸ਼ੀ ਅਤੇ ਆਨੰਦ ਪਾ ਸਕਦੇ ਹੋ। ਪਰਮੇਸ਼ਰ ਅਜਿਹਾ ਕਰਨ ਵਿੱਚ ਤੁਹਾਡੀ ਮਦਦ ਕਰੇ।
ਉਹ ਧੰਨ ਜਿਸ ਦੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ।